ਜੇ ਤੁਹਾਨੂੰ ਵੀ ਗੋਡੇ ਦੀ ਪ੍ਰੋਬਲਮ ਆਉਂਦੀ ਹੈ, ਤੁਹਾਡਾ ਗੋਡਾ ਇਦਾਂ ਮੁੜਦਾ ਨਹੀਂ ਹੈ ਜਾਂ ਗੋਡੇ ਦੇ ਵਿੱਚ ਇੰਨੀ ਸਪੇਸ ਰਹਿ ਰਹੀ ਆ, ਗੋਡਾ ਤੁਹਾਡਾ ਨੀਚੇ ਨਹੀਂ ਲੱਗ ਰਿਹਾ, ਤਾਂ ਉਸਦੇ ਲਈ ਤੁਹਾਨੂੰ ਦੱਸਾਂਗੇ ਐਕਸਰਸਾਈਜ਼ ਜਿਹੜੀਆਂ ਤੁਸੀਂ ਘਰ ਦੇ ਵਿੱਚ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਇਦਾਂ ਪਿੱਛੇ ਦੀਵਾਰ ਦੀ ਸਪੋਰਟ ਲਾ ਕੇ ਬੈਠ ਜਾਣਾ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੀ ਲੱਤ ਨੂੰ ਇਦਾਂ ਇਕੱਠੀ ਕਰਨਾ, ਫਿਰ ਸਿੱਧੀ ਕਰਨਾ। ਇਸ ਐਕਸਰਸਾਈਜ਼ ਦੀਆਂ ਤੁਸੀਂ ਦਸ ਰੈਪੀਟੀਸ਼ਨ ਕਰਨੀਆਂ ਹੈਗੀਆਂ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਇੱਕ ਪਿੱਲੋ ਲੈ ਲੈਣਾ। ਪਿੱਲੋ ਨੂੰ ਤੁਸੀਂ ਆਪਣੇ ਗੋਡੇ ਦੇ ਨੀਚੇ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਹਲਕਾ ਆਪਣੀ ਲੱਤ ਨੂੰ ਇਦਾਂ ਨੀਚੇ ਵੱਲ ਨੂੰ ਦਬਾਉਣਾ ਤੇ ਫਿਰ ਇਦਾਂ ਥੋੜਾ ਰਿਲੈਕਸ ਕਰ ਲਓ। ਇਦਾਂ ਤੁਸੀਂ ਦੇਖ ਸਕਦੇ ਹੋ, ਇਹ ਐਕਸਰਸਾਈਜ਼ ਕਰਨੀ ਆ। ਇਹ ਤੁਸੀਂ ਕੋਈ ਕੱਪੜਾ, ਕੋਈ ਟਾਵਲ ਲੈ ਕੇ ਵੀ ਇੱਥੇ ਨੀਚੇ ਰੱਖ ਕੇ ਵੀ ਇਹ ਐਕਸਰਸਾਈਜ਼ ਕਰ ਸਕਦੇ ਹੋ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਕੋਈ ਕੱਪੜਾ ਲੈ ਲੈਣਾ, ਟਾਵਲ ਲੈ ਸਕਦੇ ਹੋ ਤੇ ਉਸ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਤੇ ਆਪਣੇ ਦੋਨੇ ਹੱਥਾਂ ਦੀ ਹੈਲਪ ਦੇ ਨਾਲ ਕੱਪੜੇ ਨੂੰ ਆਪਣੇ ਵੱਲ ਖਿੱਚਣਾ, ਯਾਨੀ ਕਿ ਪੈਰਾਂ ਦੀਆਂ ਉਂਗਲਾਂ ਨੂੰ ਆਪਦੇ ਵੱਲ ਧੱਕ ਕੇ ਰੱਖਣਾ। ਪੰਜ ਸੈਕਿੰਡ ਲਈ ਹੋਲਡ ਰੱਖੋ, ਫਿਰ ਤੁਹਾਡਾ ਢਿੱਲਾ ਛੱਡੋ ਤੇ ਇਹਦਾ ਕੱਪੜੇ ਨੂੰ ਆਪਣੇ ਵੱਲ ਨੂੰ ਖਿੱਚੋ। ਇਹ ਐਕਸਰਸਾਈਜ਼ ਕਰਨ ਦੇ ਨਾਲ ਜੋ ਤੁਹਾਡਾ ਗੋਡੇ ਦੇ ਵਿੱਚ ਇੰਨੀ ਗੈਪ ਰਹਿ ਗੈਪ ਰਹਿ ਰਿਹਾ, ਇੰਨੀ ਵਿੱਥ ਰਹਿ ਰਹੀ ਆ, ਉਹ ਹੌਲੀ ਹੌਲੀ ਮੇਨਟੇਨ ਹੋਣਾ ਸਟਾਰਟ ਹੋ ਜਾਊਗਾ। ਇਸ ਐਕਸਰਸਾਈਜ਼ ਨੂੰ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰ ਸਕਦੇ ਹੋ।